ਚੱਲ ਚੱਲ, ਗਾਰਾ ਲੈ ਕੇ ਗਾਰਾ ਲਿਆ।
ਆ ਲਓ ਮਿਸਤਰੀ ਸਾਹਿਬ ਠੰਡਾ।
ਠੰਡਾ? ਉਹ ਠੰਡਾ ਤਾਂ ਠੰਡਾ ਲਿਆਉਂਦਾ, ਠੰਡਾ ਠੰਡਾ ਲਾ ਰੱਖੀ ਐ। ਤੁਹਾਨੂੰ ਪਤਾ ਗਰਮੀ ਕਿੰਨੀ ਐ? ਕਹਿ ਦਿੱਤਾ ਠੰਡਾ ਪੀ ਲਾ, ਮੁੜਕਾ ਆਈ ਜਾਂਦਾ ਹੈ। ਠੰਡਾ ਵੀ ਗਰਮ ਦੇਤਾ।
ਓਏ ਤੂੰ ਠੰਡਾ ਠੰਡਾ ਲਾ ਰੱਖੀ ਐ, ਤੂੰ ਪੀ ਲੈ, ਖਿੱਚ ਲੈ, ਠੰਡਾ ਵੀ ਅੰਦਰ ਜਾ ਕੇ ਗਰਮੀ ਹੋਊਗਾ, ਹੋਰ ਦੱਸ ਕੀ ਠੰਡਾ ਰਹੂਗਾ। ਪੀ ਲੈ ਪੀ ਲੈ, ਦੋ ਕਰ। ਆ ਲਓ ਜੀ ਮਿਸਤਰੀ ਸਾਹਿਬ ਚਾਹ।
ਚਾਹ ਚ ਮਿੱਠਾ ਦਾ ਗੱਲ ਨਾ, ਚਾਹ ਤਾਂ ਫਿੱਕੀ ਫੜਾਤੀ।
ਉਹ ਗੱਲ ਸੁਣ ਮੇਰੀ ਯਾਰ, ਚਾਹ ਮਿੱਠੀ ਨਾਲ ਸ਼ੂਗਰ ਹੁੰਦਾ ਹੈ, ਠੀਕ ਹੈ, ਵੱਧ ਪੱਤੀ ਨਾਲ ਖੁਰਕ ਹੋ ਜਾਂਦੀ ਹੈ। ਤੇ ਦੁੱਧ ਦੀ ਗੱਲ ਮੈਂ ਤੈਨੂੰ ਦੱਸ ਦਿੰਦਾ, ਦੁੱਧ ਅਸੀਂ ਮੁੱਲ ਲਿਆਉਂਦੇ ਆ, ਉਹਨਾਂ ਦਾ ਸਾਲਾ ਕੱਟਾ ਚੁੰਗ ਗਿਆ।
ਉਹ ਮਕਾਨ ਐ ਜਿਹੜੇ ਵੱਢ ਲੈਂਦੇ ਹੋ, ਕੋਈ ਖੋਲੀ ਤਾਂ ਰੱਖ ਲੈਂਦਾ ਦੁੱਧ ਵਾਸਤੇ, ਫਿਰ ਕਹਿੰਦੇ ਕੱਟਾ ਦੁੱਧ ਚੁੰਗ ਗਿਆ। ਫਿਰ ਕਹਿੰਦੇ ਆ ਸਾਲਾ ਐਸ ਤਬਕੇ ਨੇ ਮਾਰੀ, ਉਹ ਕੰਮ ਕਰਨਾ ਪਊ ਇਹਨਾਂ ਨਾਲ।
ਚਲ ਆ ਰੋਟੀ ਵੀ ਫੜਾ ਪਰੇ ਯਾਰ, ਫੇਰ ਆਪਾਂ ਹਰਾ ਲੈ ਕੇ ਆਉਣਾ ਹੈ। ਤੇ ਨਾਲੇ ਇਹ ਤਾਂ ਇਹ ਨਹੀਂ ਪਤਾ ਵੀ ਕੀ ਕੰਮ ਗਿਣਿਆ ਦੇ, ਇਹ ਤਾਂ ਕੋਈ ਨਾ ਕੋਈ ਪੰਗਾ ਖੜਾ ਕਰੀ ਰੱਖਦਾ ਹੈ। ਇਹਦਾ ਵੀ ਜੂੜ ਵੱਢ ਪਰੇ, ਆਪਾਂ ਰੋਟੀ ਖਵਾ ਕੇ ਹੀ ਚੱਲਦੇ ਆਂ, ਮੁੜ ਕੇ ਆਪਾਂ ਤਾਂ ਢੋਲੇ ਦੀਆਂ ਲਾਵਾਂਗੇ, ਆਪੇ ਫਿਰਦਾ ਰਹੂ ਇੱਥੇ ਯਾਰ। ਆ ਲੈ ਮਿਸਤਰੀ ਰੋਟੀ।
ਲੈ ਰੋਟੀ।
ਹੋਰ ਆ ਜਾਓ, ਆ ਜਾਓ, ਖਾ ਲਓ। ਆ ਲਓ ਬਾਈ ਰੋਟੀ।
ਉਹ ਬਾਈ ਯਾਰ, ਕੋਈ ਦਾਲ ਸਬਜ਼ੀ ਕੱਟ ਕੇ ਤਾਂ ਪਾ ਲੈਂਦੇ ਚ, ਕੋਈ ਨੂਨ ਮਿਰਚ ਮਸਾਲਾ ਹਲਦੀ ਕੁਛ ਤਾਂ ਪਾ ਆਂਦੇ। ਐਦੋਂ ਨਾਲੋਂ ਤਾਂ ਬਾਈ ਯਾਰ ਪਾਣੀ 'ਚ ਨੂਨ ਮਿਰਚ ਮਸਾਲਾ ਪਾ ਕੇ ਮੈਨੂੰ ਉਬਾਲ ਕੇ ਦੇ ਦੇ, ਮੈਂ ਤਾਂ ਵੀ ਖਾ ਲੈਂਦਾ ਯਾਰ। ਤੁਸੀਂ ਤਾਂ ਨਰੋਲ ਪਾਣੀ ਦੇਤਾ।
ਓਏ ਕਦੇ ਤੂੰ ਇਹੋ ਜਿਹੀ ਦਾਲ ਖਾਧੀ ਐ?
ਓਏ ਇਹੋ ਜਿਹੀ ਦਾਲ ਤਾਂ ਦਿਹਾੜੀ ਕਰਨ ਵਾਲੇ ਦੇ ਘਰੇ ਵੀ ਨਹੀਂ ਬਣਦੀ, ਉਹ ਵੀ ਚੰਗੀ ਖਾਂਦੇ ਆ।
ਓਏ ਇਹ ਤਾਂ ਜਲਤਰ ਦਾਲ ਆ ਜਲਤਰ, ਤੈਨੂੰ ਤਾਂ ਪਤਾ ਹੀ ਨਹੀਂ ਯਾਰ।
ਕੱਲ ਨੂੰ ਆਪਾਂ ਉਹਨਾਂ ਦੇ ਲਾਵਾਂਗੇ ਬਿੱਟੂ ਕੇ।
ਓ ਮਿਸਤਰੀ ਬਾਈ, ਓ ਮਿਸਤਰੀ ਖੜੀ ਮੜਾ ਯਾਰ, ਖੜੀ ਬਾਈ। ਉਹ ਤੁਸੀਂ ਯਾਰ ਕਿਹੜਾ ਕਹੇ ਜਾ ਮੈਂ ਲੈਟਰ ਲਾ ਕੇ ਗਏ ਹੋ, ਉਹ 'ਚ ਤਾਂ ਸਾਲਾ ਪਾਣੀ ਨਾਲ ਭਰਿਆ ਪਿਆ ਹੈ।
ਓ ਬਾਈ, ਇਹ ਜਲ ਕੁੰਡ ਲੈਟਰ ਹੈ, ਜਲ ਕੁੰਡ ਲੈਟਰ।